Vigilance ਜੋ ਹੈ Bikram Majithia ਨੂੰ ਮਜੀਠਾ ਦੇ ਵਿੱਚ ਲੈ ਕੇ ਪਹੁੰਚੇਗੀ। ਤਾਂ ਜਿੱਥੇ ਮਜੀਠਾ ਦੇ ਵਿੱਚ ਉਹਨਾਂ ਦਾ ਦਫ਼ਤਰ ਹੈ, ਜਿਹਦੀਆਂ ਤਸਵੀਰਾਂ 25 ਜੂਨ ਨੂੰ ਵੀ ਸਾਹਮਣੇ ਆਈਆਂ ਸੀ। ਇੱਕ ਵਾਰ ਮੈਂ ਪਹਿਲਾਂ ਤਸਵੀਰਾਂ ਦਿਖਾ ਦਿਆਂ ਕਿ ਇਹ ਅੰਮ੍ਰਿਤਸਰ ਤੋਂ ਮਜੀਠੇ ਨੂੰ ਆਉਣ ਵਾਲੀ ਜਿਹੜੀ ਸੜਕ ਹੈ ਔਰ ਇਸੇ ਹੀ ਸੜਕ ਦੇ ਉੱਤੇ ਬਿਕਰਮ ਸਿੰਘ ਮਜੀਠੀਆ ਦਾ ਜਿਹੜਾ ਦਫ਼ਤਰ ਹੈ ਉਹ ਸਥਿਤ ਹੈ। ਔਰ ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿ ਜੋ ਸ਼ਟਰ ਭਾਵੇਂ ਬੰਦ ਹੈ, ਪਰ ਉਸ ਦੇ ਉੱਤੇ ਬਕਾਇਦਾ ਤੌਰ ਤੇ ਲਿਖਿਆ ਵੀ ਹੋਇਆ ਕਿ ਦਫ਼ਤਰ ਬਿਕਰਮ ਸਿੰਘ ਮਜੀਠੀਆ। ਤਾਂ ਇਸ ਵੇਲੇ ਫਿਲਹਾਲ ਇਸ ਦਫ਼ਤਰ ਦਾ ਜਿਹੜਾ ਸ਼ਟਰ ਹੈ ਔਰ ਜਿਹੜਾ ਮੇਨ ਗੇਟ ਹੈ ਉਹ ਭਾਵੇਂ ਬੰਦ ਹੈ, ਪਰ ਕੁਝ ਮੁਲਾਜ਼ਮ ਜਿਹੜੇ ਨੇ Bikram Majithia ਦੇ ਉਹ ਇੱਥੇ ਜ਼ਰੂਰ ਮੌਜੂਦ ਰਹਿੰਦੇ ਨੇ, ਜਿਹੜੇ ਕੇਅਰ ਟੇਕਰ ਨੇ, ਕਿਉਂਕਿ 25 ਜੂਨ ਨੂੰ ਜਦੋਂ Bikram Majithia ਦੇ ਘਰ ਦੇ ਵਿੱਚ ਛਾਪੇਮਾਰੀ ਹੋਈ ਸੀ ਤਾਂ ਉਸ ਦਿਨ ਵੀ ਵਿਜੀਲੈਂਸ ਦੀ ਟੀਮ ਇੱਥੇ ਪਹੁੰਚੀ ਸੀ। ਹਾਲਾਂਕਿ ਬਾਅਦ ਦੇ ਵਿੱਚ ਇਹ ਇਲਜ਼ਾਮ ਲਗਾਏ ਗਏ ਕਿ ਜਿਹੜੇ ਮੁਲਾਜ਼ਮ ਜਾਂ ਜਿਹੜੇ ਕਿਰਾਏਦਾਰ ਜਾਂ ਕੇਅਰ ਟੇਕਰ ਜਿਹੜੇ ਨੇ ਇੱਥੇ ਰਹਿੰਦੇ ਨੇ ਮੀਆਂ ਬੀਵੀ, ਤਾਂ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਗਿਆ। ਤਾਂ ਅੱਜ ਕਿਉਂਕਿ ਕੱਲ ਸ਼ਿਮਲਾ ਲਿਜਾਇਆ ਗਿਆ ਸੀ Bikram Majithia ਨੂੰ, ਤਾਂ ਜਿਹੜਾ ਪੁਲਿਸ ਦਾ ਰਿਮਾਂਡ ਹੈ ਉਸ ਦੌਰਾਨ ਲਗਾਤਾਰ ਪੁੱਛਗਿੱਛ ਕੀਤੀ ਜਾ ਰਹੀ ਹੈ। ਤਾਂ ਇਸੇ ਦੇ ਵਿਚਾਲੇ ਇਹ ਵੀ ਇੱਕ ਅਪਡੇਟ ਮਿਲੀ ਹੈ ਕਿ ਐਨਸੀਬੀ ਜਿਹੜੀ ਹੈ ਉਹ ਵੀ ਆਉਣ ਵਾਲੇ ਦਿਨਾਂ ਦੇ ਵਿੱਚ Bikram Majithia ਦੇ ਕੋਲੋਂ ਪੁੱਛਗਿੱਛ ਕਰ ਸਕਦੀ ਹੈ। ਤਾਂ ਫਿਲਹਾਲ ਇੱਥੇ ਪੁਲਿਸ ਦੀ ਜਿਹੜੀ ਤੈਨਾਤੀ ਹੈ ਉਹ ਵਧਦੀ ਹੋਈ ਨਜ਼ਰ ਆ ਰਹੀ ਹੈ। ਇੱਕ ਵਾਰ ਮੈਂ ਤਸਵੀਰ ਦਿਖਾ ਦਿਆਂ ਕਿ ਇਹ ਜਿਹੜਾ ਇਲਾਕਾ ਹੈ ਇਹ ਮਜੀਠਾ ਕਸਬਾ ਵਾਲੇ ਪਾਸੇ ਜਿਹੜਾ ਜਾਣ ਵਾਲਾ ਰਸਤਾ ਉਹ ਹੈ, ਔਰ ਜਿਸ ਜਗ੍ਹਾ ਤੇ ਅਸੀਂ ਮੌਜੂਦ ਹਾਂ ਇਹ ਅੰਮ੍ਰਿਤਸਰ ਵਾਲੇ ਪਾਸੇ ਨੂੰ ਜਾਣ ਵਾਲੀ ਸੜਕ ਹੈ। ਔਰ ਅੰਮ੍ਰਿਤਸਰ ਤੋਂ ਮਜੀਠੇ ਦੀ ਜਿਹੜੀ ਮੇਨ ਰੋਡ ਹੈ, ਔਰ ਜਦੋਂ ਅਸੀਂ ਮਜੀਠਾ ਤੋਂ ਅੰਮ੍ਰਿਤਸਰ ਵਾਲੇ ਪਾਸੇ ਜਾਂਦੇ ਹਾਂ ਤਾਂ ਉਸ ਪਾਸੇ Bikram Majithia ਦਾ ਇਹ ਦਫ਼ਤਰ ਜਿਹੜਾ ਉਹ ਸਥਿਤ ਹੈ। ਹਾਲਾਂਕਿ ਇਸ ਦਫ਼ਤਰ ਨੂੰ ਜਦੋਂ ਕੋਈ ਵੀ ਚੋਣ ਹੁੰਦੀ ਹੈ ਉਹਨਾਂ ਦਿਨਾਂ ਦੇ ਵਿੱਚ ਇਸਤੇਮਾਲ ਕੀਤਾ ਜਾਂਦਾ, ਉਦੋਂ ਇਸ ਦਫ਼ਤਰ ਦੇ ਵਿੱਚ ਕਾਫੀ ਜਿਹੜੀ ਹਲਚਲ ਹੈ, ਸਿਆਸੀ ਸਰਗਰਮੀਆਂ ਜਿਹੜੀਆਂ ਨੇ ਉਹ ਇੱਥੇ ਨਜ਼ਰ ਆਉਂਦੀਆਂ ਨੇ। ਹਾਲਾਂਕਿ ਬਾਅਦ ਦੇ ਵਿੱਚ ਸਿਰਫ ਇੱਥੇ ਜਿਹੜੇ ਕੇਅਰ ਟੇਕਰ ਨੇ ਉਹੀ ਇਸ ਘਰ ਦੇ ਵਿੱਚ ਰਹਿੰਦੇ ਨੇ ਜਾਂ ਇਸ ਦਫ਼ਤਰ ਦੇ ਵਿੱਚ ਰਹਿੰਦੇ ਨੇ, ਤਾਂ ਉਹਨਾਂ ਵੱਲੋਂ ਇਸ ਪੂਰਾ ਜਿਹੜਾ ਘਰ ਹੈ ਇੱਕ ਉਸ ਦਾ ਅਸੀਂ ਕਹਿ ਸਕਦੇ ਕਿ ਨਿਗਰਾਨੀ ਜਿਹੜੀ ਹੈ ਉਹਨਾਂ ਵੱਲੋਂ ਰੱਖੀ ਜਾਂਦੀ ਹੈ। ਤਾਂ ਹੁਣ ਥੋੜੀ ਦੇਰ ਪਹਿਲਾਂ ਜਿਹੜੇ ਅੰਮ੍ਰਿਤਸਰ ਦਿਹਾਤੀ ਪੁਲਿਸ ਦੇ ਸੀਨੀਅਰ ਅਧਿਕਾਰੀ ਨੇ ਉਹ ਵੀ ਪਹੁੰਚੇ ਸੀ। ਤੁਸੀਂ ਦੇਖ ਸਕਦੇ ਕਿ ਕੁਝ ਥਾਣਿਆਂ ਦੇ ਇੰਚਾਰਜ, ਡੀਐਸਪੀ ਪੱਧਰ ਦੇ ਜਿਹੜੇ ਅਧਿਕਾਰੀ ਨੇ ਉਹ ਇਸ ਦਫ਼ਤਰ ਦੇ ਬਾਹਰ ਮੌਜੂਦ ਨੇ, ਕਿਉਂਕਿ ਸਵੇਰ ਵੇਲੇ ਜਦੋਂ ਚੰਡੀਗੜ੍ਹ ਤੋਂ ਸਾਡੇ ਸਹਿਯੋਗੀ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਕਿ ਅੱਜ Bikram Majithia ਨੂੰ ਮਜੀਠਾ ਦੇ ਵਿੱਚ ਲਿਜਾਇਆ ਜਾ ਸਕਦਾ, ਕਿਉਂਕਿ ਪੂਰਾ ਜਿਹੜਾ ਮਾਮਲਾ ਹੈ ਉਸ ਨੂੰ ਭਾਵੇਂ ਕਿ ਡਰੱਗ ਦੇ ਨਾਲ ਜੋੜ ਕੇ ਦੇਖਿਆ ਜਾ ਰਿਹਾ, ਪਰ ਪੂਰਾ ਮਾਮਲਾ ਜਿਹੜਾ ਉਹ ਕਈ ਕਰੋੜਾਂ ਦੀ ਜਿਹੜੀ ਟ੍ਰਾਂਜੈਕਸ਼ਨਾਂ ਨੇ ਉਹਦੇ ਨਾਲ ਸੰਬੰਧਿਤ ਹੈ ਸਿੱਧੇ ਤੌਰ ਤੇ। ਤਾਂ ਉਹਨਾਂ ਨੂੰ ਲੈ ਕੇ ਹੀ ਵੱਖ-ਵੱਖ ਜਿਹੜੀਆਂ ਪ੍ਰਾਪਰਟੀਆਂ ਨੇ Bikram Majithia ਦੀਆਂ ਉੱਥੇ ਪੁਲਿਸ ਵੱਲੋਂ ਪਹੁੰਚਿਆ ਜਾ ਰਿਹਾ ਹੈ। ਔਰ ਜੇਕਰ ਪੰਜਾਬ ਤੋਂ ਇਲਾਵਾ ਹੋਰ ਸੂਬਿਆਂ ਦੀ ਗੱਲ ਕੀਤੀ ਜਾਵੇ ਤਾਂ ਹਿਮਾਚਲ ਤੋਂ ਲੈ ਕੇ ਉੱਤਰ ਪ੍ਰਦੇਸ਼, ਹੋਰ ਕਈ ਐਸੇ ਸੂਬੇ ਨੇ ਜਿੱਥੇ ਕਿ Bikram Majithia ਦੇ ਪਰਿਵਾਰ ਦੀ ਜਿਹੜੀ ਪ੍ਰਾਪਰਟੀ ਹੈ, ਜਾਇਦਾਦਾਂ ਨੇ। ਤਾਂ ਜੇਕਰ ਅਸੀਂ Bikram Majithia ਦੇ ਵਕੀਲ ਦਾ ਇੰਟਰਵਿਊ ਹੈ ਉਸ ਨੂੰ ਵੀ ਧਿਆਨ ਦੇ ਨਾਲ ਸੁਣੀਏ ਤਾਂ ਉਹਨਾਂ ਦਾ ਇਹ ਤਰਕ ਹੈ ਕਿ Bikram Majithia ਦੇ ਪਰਿਵਾਰ ਦਾ ਖਾਨਦਾਨੀ ਜਿਹੜੇ ਬਿਜ਼ਨਸ ਨੇ, ਚਾਹੇ ਉਹ ਏਵੀਏਸ਼ਨ ਦੇ ਨਾਲ ਜੁੜਿਆ ਕਾਰੋਬਾਰ ਹੋਵੇ, ਸ਼ੂਗਰ ਮਿਲ ਦੀ ਗੱਲ ਕੀਤੀ ਜਾਵੇ, ਤਾਂ ਬਹੁਤ ਸਾਰੇ ਐਸੇ ਕਾਰੋਬਾਰ ਨੇ। ਪਰ ਹੁਣ ਕਿਉਂਕਿ ਡਰੱਗ ਮਨੀ ਦੇ ਨਾਲ ਜੋੜ ਕੇ ਇਸ ਪੂਰੇ ਮਾਮਲੇ ਨੂੰ ਦੇਖਿਆ ਜਾ ਰਿਹਾ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਖੁਲਾਸੇ ਪੁਲਿਸ ਵੱਲੋਂ ਕੀਤੇ ਜਾਂਦੇ ਨੇ, ਕਿਉਂਕਿ ਕੱਲ Bikram Majithia ਦਾ ਜਿਹੜਾ ਰਿਮਾਂਡ ਹੈ ਉਹ ਵੀ ਖਤਮ ਹੋਣ ਜਾ ਰਿਹਾ ਔਰ ਉਸ ਤੋਂ ਪਹਿਲਾਂ ਮਜੀਠਾ ਦੇ ਵਿੱਚ Bikram Majithia ਨੂੰ ਲੈ ਕੇ ਆਉਣਾ, ਕੀ ਪੁੱਛਗਿੱਛ ਕੀਤੀ ਜਾਂਦੀ ਹੈ। ਔਰ ਇਹ ਵੀ ਜਾਣਕਾਰੀ ਮਿਲ ਰਹੀ ਹੈ ਕਿ ਕੁਝ ਜਿਹੜੀ ਜ਼ਮੀਨ ਹੈ ਮਜੀਠਾ ਦੇ ਵਿੱਚ Bikram Majithia ਦੇ ਪਰਿਵਾਰ ਦੀ, ਜਿਹੜੀ ਕਿ ਕਿਹਾ ਜਾ ਰਿਹਾ ਕਿ ਉੱਥੇ ਇੱਕ ਜਿਹੜੀ ਕਲੋਨੀ ਹੈ ਉਹ ਬਣਾਈ ਗਈ, ਪਲਾਟਿੰਗ ਕੀਤੀ ਗਈ, ਤਾਂ ਉਸ ਥਾਂ ਤੇ ਵੀ Bikram Majithia ਨੂੰ ਲਿਜਾਇਆ ਜਾ ਸਕਦਾ ਹੈ। ਪਰ ਇਸ ਜਗ੍ਹਾ ਤੇ ਕਿਉਂਕਿ ਜਿੱਥੇ ਪੁਲਿਸ ਦੀ ਤਾਇਨਾਤੀ ਇਸ ਵੇਲੇ ਨਜ਼ਰ ਆ ਰਹੀ ਹੈ, ਥੋੜੀ ਦੇਰ ਪਹਿਲਾਂ ਕੁਝ ਜਿਹੜੇ ਅੰਮ੍ਰਿਤਸਰ ਦੇ ਨਾਲ ਸੰਬੰਧਿਤ ਅਕਾਲੀ ਆਗੂ ਨੇ ਉਹ ਵੀ ਇੱਥੇ ਪਹੁੰਚਣੇ ਸ਼ੁਰੂ ਹੋਏ ਨੇ, ਤਾਂ ਥੋੜੀ ਦੇਰ ਦੇ ਵਿੱਚ ਤਸਵੀਰ ਜਿਹੜੀ ਹੈ ਉਹ ਸਪਸ਼ਟ ਹੋਏਗੀ ਜੀ।